ਹਰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ, ਕੁਝ ਲੋਕਾਂ ਨੂੰ ਛੱਡਣਾ ਹੀ ਸੁੱਖ ਹੈ। ਹਰ ਰਿਸ਼ਤੇ ਵਿੱਚ ਇੱਕ ਸਮਾਂ ਆਉਂਦਾ ਹੈ ਜਦੋਂ ਸਿਰਫ ਤੁਸੀਂ ਸਮਝਾਉਂਦੇ ਹੀ ਰਹਿੰਦੇ ਹੋ, ਤੁਸੀਂ ਚੁੱਪ ਰਹਿੰਦੇ ਹੋ, ਤੁਸੀਂ ਝੁਕਦੇ ਹੋ, ਤੁਸੀਂ ਆਪਣੇ ਆਪ ਨੂੰ ਹੀ ਗਲਤ ਮੰਨ ਲੈਂਦੇ ਹੋ, ਸਿਰਫ ਇਸ ਲਈ ਕਿ ਸਾਹਮਣੇ ਵਾਲਾ ਤੁਹਾਨੂੰ ਸਮਝ ਲਵੇ। ਪਰ ਜੇ ਕਿਸੇ ਨੂੰ ਤੁਹਾਡੀ ਕਦਰ ਕਰਨੀ ਹੁੰਦੀ ਤਾਂ ਉਹ ਤੁਹਾਡੀ ਖਾਮੋਸ਼ੀ ਵੀ ਸਮਝ ਲੈਂਦਾ। ਦੁਨੀਆ 'ਚ ਦੋ ਕਿਸਮ ਦੇ ਲੋਕ ਹੁੰਦੇ ਨੇ, ਜੋ ਤੁਹਾਨੂੰ ਸਮਝਣਾ ਚਾਹੁੰਦੇ ਨੇ ਇੱਕ, ਜੋ ਦੂਸਰਾ ਸਿਰਫ ਤੁਹਾਨੂੰ ਜੱਜ ਕਰਨਾ ਚਾਹੁੰਦੇ ਨੇ। ਦੂਜੇ ਕਿਸਮ ਦੇ ਲੋਕਾਂ ਲਈ ਤੁਸੀਂ ਜਿੰਨਾ ਵੀ ਸੱਚ ਬੋਲੋਗੇ, ਉਹਨਾਂ ਨੂੰ ਝੂਠ ਹੀ ਲੱਗੇਗਾ, ਕਿਉਂਕਿ ਉਹ ਤੁਹਾਨੂੰ ਨਹੀਂ, ਆਪਣੀ ਸੋਚ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਨੇ। ਰਿਸ਼ਤੇ ਉਦੋਂ ਟੁੱਟਦੇ ਨੇ ਜਦੋਂ ਇੱਕ ਪਾਸਾ ਹਮੇਸ਼ਾ ਸਫਾਈ ਦਿੰਦਾ ਰਹਿੰਦਾ ਹੈ ਤੇ ਦੂਜਾ ਪਾਸਾ ਹਮੇਸ਼ਾ ਉਂਗਲ ਚੁੱਕਦਾ ਰਹਿੰਦਾ ਹੈ, ਤੇ ਜਿੱਥੇ ਹਰ ਗੱਲ ਦੀ ਐਕਸਪਲੇਨੇਸ਼ਨ ਦੇਣੀ ਪਏ, ਉਹ ਰਿਸ਼ਤਾ ਨਹੀਂ, ਇੱਕ ਇਮਤਿਹਾਨ ਬਣ ਜਾਂਦਾ ਹੈ। ਤੇ ਹਰ ਇਮਤਿਹਾਨ ਜਿੱਤਣ ਲਈ ਨਹੀਂ ਹੁੰਦਾ, ਕੁਝ ਛੱਡਣ ਲਈ ਵੀ ਹੁੰਦੇ ਨੇ। ਕੁਝ ਲੋਕ ਸੋਚਦੇ ਨੇ ਕਿ ਛੱਡਣਾ ਮਤਲਬ ਹਾਰ ਮੰਨ ਲੈਣਾ, ਪਰ ਅਸਲ ਵਿੱਚ ਛੱਡਣਾ ਮਤਲਬ ਹਾਰ ਮੰਨਣਾ ਨਹੀਂ ਹੁੰਦਾ, ਉਹ ਆਪਣੀ ਆਤਮਾ ਨੂੰ ਬਚਾ ਲੈਣਾ ਹੁੰਦਾ ਹੈ। ਜਿੱਥੇ ਤੁਹਾਡੀ ਕਦਰ ਨਹੀਂ, ਉੱਥੇ ਤੁਹਾਡੀ ਮੌਜੂਦਗੀ ਤੁਹਾਨੂੰ ਹੀ ਮਹਿੰਗੀ ਪੈਂਦੀ ਹੈ। ਸੁੱਖ ਉੱਥੇ ਆਉਂਦਾ ਹੈ ਜਿੱਥੇ ਤੁਸੀਂ ਆਪਣੇ ਆਪ ਨੂੰ ਸਾਬਤ ਨਹੀਂ ਕਰਦੇ। ਕੁਝ ਲੋਕਾਂ ਨੂੰ ਨਾ ਸਮਝਾਉਣਾ ਹੀ ਸਭ ਤੋਂ ਵੱਡਾ ਜਵਾਬ ਹੁੰਦਾ ਹੈ। ਨਾ ਉਹਨਾਂ ਨਾਲ ਲੜਾਈ ਝਗੜਾ, ਨਾ ਉਹਨਾਂ ਨਾਲ ਕੋਈ ਸ਼ਿਕਾਇਤ, ਨਾ ਉਹਨਾਂ ਨਾਲ ਕੋਈ ਨਫ਼ਰਤ, ਸਿਰਫ ਤੇ ਸਿਰਫ ਦੂਰੀ, ਕਿਉਂਕਿ ਜਿੱਥੇ ਇੱਜ਼ਤ ਨਾ ਹੋਵੇ, ਉੱਥੇ ਰਹਿਣਾ ਆਪਣੇ ਆਪ ਨਾਲ ਧੋਖਾ ਹੁੰਦਾ ਹੈ। ਯਾਦ ਰੱਖੋ, ਹਰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਕੁਝ ਲੋਕ ਸਮਝਣ ਲਈ ਨਹੀਂ, ਤੋੜਨ ਲਈ ਆਉਂਦੇ ਨੇ, ਤੇ ਕੁਝ ਲੋਕਾਂ ਨੂੰ ਛੱਡਣਾ ਹੀ ਅਸਲੀ ਸੁੱਖ ਹੁੰਦਾ ਹੈ। ਸੋ ਹਰ ਰਿਸ਼ਤਾ ਸਮਝਾਉਣ ਨਾਲ ਨਹੀਂ ਚੱਲਦਾ, ਕਈ ਵਾਰ ਖਾਮੋਸ਼ੀ ਅਤੇ ਦੂਰੀ ਸਭ ਤੋਂ ਵੱਡਾ ਸਕੂਨ ਬਣ ਜਾਂਦੀ ਹੈ। ਇਹ ਵੀਡੀਓ ਉਹਨਾਂ ਲਈ ਹੈ ਜੋ ਹਰ ਵਾਰ ਆਪਣੇ ਆਪ ਨੂੰ ਸਾਬਤ ਕਰਦੇ ਕਰਦੇ ਅੰਦਰੋਂ ਥੱਕ ਚੁੱਕੇ ਨੇ, ਅੰਦਰੋਂ ਟੁੱਟ ਚੁੱਕੇ ਨੇ।